30 ਦਸੰਬਰ 2015 ਦੀ ਰਾਤ punjab ਲਈ ਇੱਕ ਨਾਰਮਲ ਠੰਡੀ ਰਾਤ ਵਰਗੀ ਸੀ। ਠੰਡੀ ਹਵਾ ਸਰੀਰ ਨੂੰ ਬਿੰਨ੍ਹ ਰਹੀ ਸੀ ਤੇ ਲੋਕ ਗਰਮ ਕੱਪੜਿਆਂ ਵਿੱਚ ਲਿਪਟੇ ਆਪਣੇ ਘਰਾਂ ਵਿੱਚ ਆਰਾਮ ਕਰ ਰਹੇ ਸਨ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇਸ ਰਾਤ ਦੀ ਖਾਮੋਸ਼ੀ ਵਿੱਚ ਇੱਕ ਡੂੰਘੀ ਸਾਜ਼ਿਸ਼ ਪੱਕ ਰਹੀ ਹੈ। ਆਪਣੇ ਖੌਫਨਾਕ ਇਰਾਦਿਆਂ ਤੇ ਹਥਿਆਰਾਂ ਨਾਲ ਲੈਸ ਜੈਸ਼-ਏ-ਮੁਹੰਮਦ ਦੇ ਚਾਰ ਅੱਤਵਾਦੀ ਪਾਕਿਸਤਾਨ ਤੋਂ ਬਾਰਡਰ ਪਾਰ ਕਰਕੇ punjab ਦੇ pathankot ਵਿੱਚ ਦਾਖਲ ਹੁੰਦੇ ਆ। ਇਹ ਅੱਤਵਾਦੀ ਇੰਨੇ ਚਲਾਕ ਸਨ ਕਿ ਉਹਨਾਂ ਨੇ ਭਾਰਤੀ ਫੌਜ ਦੀ ਵਰਦੀ ਪਾਈ ਹੋਈ ਸੀ, ਜਿਨ੍ਹਾਂ ਨੂੰ ਵੇਖ ਕੇ ਕੋਈ ਵੀ ਧੋਖਾ ਖਾ ਸਕਦਾ ਸੀ। ਅੱਤਵਾਦੀਆਂ ਦਾ ਮਕਸਦ ਭਾਰਤ-ਪਾਕਿਸਤਾਨ ਬਾਰਡਰ ਤੋਂ ਲਗਭਗ 30 ਕਿਲੋਮੀਟਰ ਦੂਰ ਪੈਂਦੇ ਪਠਾਨਕੋਟ Airbase ਨੂੰ ਨਿਸ਼ਾਨਾ ਬਣਾਉਣਾ ਸੀ। ਅੱਤਵਾਦੀ ਆਤਮਘਾਤੀ ਹਮਲਾ ਕਰਕੇ ਭਾਰਤੀ ਹਵਾਈ ਸੈਨਾ ਦੇ ਲੜਾਕੂ ਜਹਾਜ਼ਾਂ ਨੂੰ ਤਬਾਹ ਕਰਨਾ ਚਾਹੁੰਦੇ ਸਨ। ਇਸ ਏਅਰਬੇਸ ਤੱਕ ਪਹੁੰਚਣ ਲਈ ਅੱਤਵਾਦੀ ਕੋਈ ਕਾਰ ਲੱਭਦੇ ਪਏ ਸੀ, ਪਰ ਹੁਣ ਤੱਕ ਸਵੇਰ ਹੋ ਚੁੱਕੀ ਸੀ ਤੇ ਦਿਨ ਦੀ ਰੌਸ਼ਨੀ ਨੇ ਉਹਨਾਂ ਲਈ ਖਤਰਾ ਵਧਾ ਦਿੱਤਾ ਸੀ। ਤਾਂ ਕਰਕੇ ਉਹ ਸਾਰਾ ਦਿਨ ਜੰਗਲਾਂ ਤੇ ਝਾੜੀਆਂ ਵਿੱਚ ਲੁਕੇ ਰਹੇ। 31 ਦਸੰਬਰ ਦੀ ਸ਼ਾਮ ਨੂੰ ਹਨੇਰਾ ਹੁੰਦਿਆਂ ਹੀ ਉਹ ਫੇਰ ਬਾਹਰ ਨਿਕਲੇ ਤੇ ਜੰਡਿਆਲ ਰੋਡ ਤੇ ਕਿਸੇ ਗੱਡੀ ਦੇ ਲੰਘਣ ਦੀ ਉਡੀਕ ਕਰਨ ਲੱਗੇ। ਰਾਤ ਕਰੀਬ 9:30 ਵਜੇ ਉਹਨਾਂ ਦੀ ਨਜ਼ਰ ਸਾਹਮਣੇ ਆਉਂਦੀ ਹੋਈ ਇੱਕ ਇਨੋਵਾ ਕਾਰ ਤੇ ਪਈ, ਜਿਸ ਨੂੰ ਇਕਾਗਰ ਸਿੰਘ ਨਾਮ ਦਾ ਸ਼ਖਸ ਚਲਾ ਰਿਹਾ ਸੀ। ਜਦੋਂ ਅੱਤਵਾਦੀਆਂ ਨੇ ਗੱਡੀ ਰੋਕਣ ਦਾ ਇਸ਼ਾਰਾ ਕੀਤਾ ਤਾਂ ਇਕਾਗਰ ਸਿੰਘ ਉਹਨਾਂ ਦੀ ਇੰਡੀਅਨ ਆਰਮੀ ਦੀ ਡਰੈਸ ਵੇਖ ਕੇ ਧੋਖਾ ਖਾ ਗਏ ਤੇ ਖੁਸ਼ੀ-ਖੁਸ਼ੀ ਗੱਡੀ ਰੋਕ ਦਿੱਤੀ। ਗੱਡੀ ਰੁਕਦਿਆਂ ਹੀ ਅੱਤਵਾਦੀਆਂ ਨੇ ਉਹਦਾ ਮੋਬਾਈਲ ਖੋਹ ਲਿਆ ਤੇ ਉਹਦਾ ਗਲਾ ਵੱਢ ਕੇ ਬੋਡੀ ਨੂੰ ਝਾੜੀਆਂ 'ਚ ਸੁੱਟਤਾ। ਜਲਦਬਾਜ਼ੀ 'ਚ ਅੱਤਵਾਦੀ ਗੱਡੀ ਨੂੰ ਤੇਜ਼ ਰਫ਼ਤਾਰ ਨਾਲ ਚਲਾਉਣ ਲੱਗੇ, ਪਰ ਕੁਝ ਦੂਰ ਜਾਣ ਤੇ ਰਾਵੀ ਨਦੀ ਦੇ ਪੁਲ ਨੇੜੇ ਧੂਸੀ ਮੋੜ ਤੇ ਗੱਡੀ ਖਰਾਬ ਹੋ ਗਈ। ਮਜਬੂਰਨ ਉਹਨਾਂ ਨੂੰ ਇਨੋਵਾ ਉੱਥੇ ਛੱਡਣੀ ਪਈ। ਉਹ ਥੋੜ੍ਹੀ ਅੱਗੇ ਜਾ ਕੇ ਗੰਨੇ ਦੇ ਖੇਤਾਂ ਵਿੱਚ ਲੁਕ ਕੇ ਕਿਸੇ ਹੋਰ ਗੱਡੀ ਦੀ ਉਡੀਕ ਕਰਨ ਲੱਗੇ। ਰਾਤ ਕਰੀਬ 11 ਵਜੇ ਉਹਨਾਂ ਦੀ ਨਜ਼ਰ ਇੱਕ ਮਹਿੰਦਰਾ XUV 500 ਤੇ ਪਈ, ਜੋ punjab ਪੁਲਿਸ ਦੇ ਐਸਪੀ ਸਲਵਿੰਦਰ ਸਿੰਘ ਦੀ ਸੀ। ਸਲਵਿੰਦਰ ਸਿੰਘ ਆਪਣੇ ਦੋਸਤ ਰਾਜੇਸ਼ ਵਰਮਾ ਤੇ ਕੁੱਕ ਮਦਨ ਗੋਪਾਲ ਨਾਲ ਇੱਕ ਦਰਗਾਹ ਤੋਂ ਮੱਥਾ ਟੇਕ ਕੇ ਗੁਰਦਾਸਪੁਰ ਵਾਪਸ ਮੁੜ ਰਹੇ ਸਨ। ਗੱਡੀ ਰਾਜੇਸ਼ ਵਰਮਾ ਚਲਾਉਂਦਾ ਪਿਆ ਸੀ। ਕੋਲੀਆਂ ਮੋੜ ਨੇੜੇ ਅੱਤਵਾਦੀਆਂ ਨੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ। ਉਹ ਵੀ ਅੱਤਵਾਦੀਆਂ ਦੀ ਆਰਮੀ ਡਰੈਸ ਦੇਖ ਕੇ ਧੋਖਾ ਖਾ ਗਏ ਤੇ ਗੱਡੀ ਰੋਕ ਦਿੱਤੀ। ਗੱਡੀ ਰੁਕਦਿਆਂ ਹੀ ਅੱਤਵਾਦੀਆਂ ਨੇ ਉਹਨਾਂ ਤੇ ਬੰਦੂਕਾਂ ਤਾਣ ਦਿੱਤੀਆਂ। ਉਹ ਜ਼ਬਰਦਸਤੀ ਗੱਡੀ ਵਿੱਚ ਵੜ ਗਏ ਤੇ ਐਸਪੀ ਸਲਵਿੰਦਰ ਸਿੰਘ, ਰਾਜੇਸ਼ ਵਰਮਾ ਤੇ ਮਦਨ ਗੋਪਾਲ ਦੇ ਹੱਥ ਪੈਰ ਬੰਨ੍ਹ ਦਿੱਤੇ। ਅੱਤਵਾਦੀਆਂ ਨੇ ਉਹਨਾਂ ਦੇ ਮੋਬਾਈਲ ਖੋਹ ਲਏ ਤੇ ਉਸੇ ਫੋਨ ਤੋਂ ਇੱਕ ਅੱਤਵਾਦੀ ਨੇ ਪਾਕਿਸਤਾਨ 'ਚ ਬੈਠੇ ਆਪਣੇ ਲੀਡਰ ਕਾਸ਼ਿਫ ਜਾਨ ਨੂੰ ਕਾਲ ਕਰਕੇ ਆਪਣੀ ਕਰੰਟ ਲੋਕੇਸ਼ਨ ਦੱਸੀ। ਉਹਨੇ ਕਿਹਾ ਕਿ ਉਹਨਾਂ ਨੂੰ ਕਾਰ ਮਿਲ ਗਈ ਹੈ ਤੇ ਉਹ ਜਲਦੀ ਟਾਰਗੇਟ ਤੇ ਪਹੁੰਚ ਜਾਣਗੇ। ਅੱਤਵਾਦੀ ਵਾਰ-ਵਾਰ ਏਅਰ ਫੋਰਸ ਸ਼ਬਦ ਦਾ ਜ਼ਿਕਰ ਕਰਦੇ ਪਏ ਸੀ, ਜਿਹਦੇ ਨਾਲ ਬੰਦਕਾਂ ਨੂੰ ਇੰਨਾ ਤਾਂ ਸਮਝ ਆ ਗਿਆ ਸੀ ਵੀ ਅੱਤਵਾਦੀਆਂ ਦਾ ਮਕਸਦ ਇੰਡੀਅਨ ਏਅਰ ਫੋਰਸ ਤੇ ਹਮਲਾ ਕਰਨਾ ਹੈ। ਫੋਨ ਤੇ ਗੱਲ ਕਰਨ ਤੋਂ ਬਾਅਦ ਉਹ ਗੱਡੀ ਚਲਾਉਣ ਲੱਗ ਪਏ ਤੇ ਚਲਦੀ ਗੱਡੀ 'ਚ ਹੀ ਅੱਤਵਾਦੀਆਂ ਨੇ ਤਿੰਨਾਂ ਬੰਦਕਾਂ ਨੂੰ ਲੱਤਾਂ, ਮੁੱਕਿਆਂ ਅਤੇ ਬੰਦੂਕ ਦੇ ਬੱਟ ਨਾਲ ਬੁਰੀ ਤਰ੍ਹਾਂ ਕੁੱਟਿਆ।
ਗੁੱਲਪੁਰ ਸਿਮਲੀ ਪਿੰਡ ਨੇੜੇ ਜੰਗਲ ਕੋਲ ਪਹੁੰਚਦਿਆਂ ਹੀ ਅੱਤਵਾਦੀਆਂ ਨੇ ਐਸਪੀ ਸਲਵਿੰਦਰ ਸਿੰਘ ਤੇ ਕੁੱਕ ਮਦਨ ਗੋਪਾਲ ਦੀਆਂ ਅੱਖਾਂ ਤੇ ਪੱਟੀਆਂ ਬੰਨ੍ਹ ਕੇ ਉਹਨਾਂ ਨੂੰ ਚਲਦੀ ਗੱਡੀ ਵਿੱਚੋਂ ਧੱਕਾ ਦੇ ਦਿੱਤਾ। ਅੱਤਵਾਦੀਆਂ ਨੂੰ ਅਜੇ ਤੱਕ ਨਹੀਂ ਸੀ ਪਤਾ ਕਿ ਜਿਨ੍ਹਾਂ ਨੂੰ ਸੁੱਟਿਆ ਹੈ ਉਹਨਾਂ ਨੇ, ਉਹਨਾਂ ਚੋਂ ਇੱਕ ਪੁਲਿਸ ਅਫਸਰ ਹੈ। ਉਹ ਸਮਝ ਰਹੇ ਸੀ ਕਿ ਗੱਡੀ ਰਜੇਸ਼ ਵਰਮਾ ਚਲਾ ਰਿਹਾ ਹੈ, ਇਸ ਲਈ ਉਹੀ ਇਹਦਾ ਮਾਲਕ ਹੋਏਗਾ। ਇਸੇ ਕਰਕੇ ਉਹ ਉਸ ਨੂੰ ਆਪਣੇ ਨਾਲ ਲੈ ਗਏ। ਮੌਕਾ ਵੇਖ ਕੇ ਸਲਵਿੰਦਰ ਸਿੰਘ ਤੇ ਮਦਨ ਗੋਪਾਲ ਨੇ ਕਿਸੇ ਤਰੀਕੇ ਆਪਣੇ ਹੱਥ ਪੈਰ ਖੋਲ੍ਹੇ, ਅੱਖਾਂ ਦੀਆਂ ਪੱਟੀਆਂ ਹਟਾਈਆਂ ਤੇ ਗੁੱਲਪੁਰ ਸਿਮਲੀ ਪਿੰਡ ਪਹੁੰਚ ਗਏ। ਸਲਵਿੰਦਰ ਸਿੰਘ ਨੂੰ ਅੱਤਵਾਦੀਆਂ ਦੀ ਫੋਨ ਤੇ ਗੱਲਬਾਤ ਤੋਂ ਪੱਕਾ ਹੋ ਗਿਆ ਸੀ ਕਿ ਇਹ ਚਾਰੇ ਪਾਕਿਸਤਾਨੀ ਅੱਤਵਾਦੀ ਹਨ ਜੋ ਕਿਸੇ ਵੱਡੇ ਹਮਲੇ ਦੀ ਸਾਜ਼ਿਸ਼ ਰਚ ਰਹੇ ਹਨ। ਤਾਂ ਕਰਕੇ ਪਿੰਡ ਵਿੱਚ ਪਹੁੰਚਦਿਆਂ ਹੀ ਉਹਨਾਂ ਨੇ ਕਿਸੇ ਦੇ ਫੋਨ ਤੋਂ ਗੁਰਦਾਸਪੁਰ ਪੁਲਿਸ ਕੰਟਰੋਲ ਰੂਮ ਨੂੰ ਕਾਲ ਕਰਕੇ ਪੂਰੀ ਘਟਨਾ ਦੱਸੀ, ਪਰ ਉਹਨਾਂ ਦੀ ਗੱਲ ਤੇ ਕਿਸੇ ਨੇ ਯਕੀਨ ਹੀ ਨਹੀਂ ਕੀਤਾ। ਸਲਵਿੰਦਰ ਸਿੰਘ ਦੀ ਇਮੇਜ ਪੁਲਿਸ ਵਿੱਚ ਪਹਿਲਾਂ ਹੀ ਖਰਾਬ ਸੀ, ਇਸ ਲਈ ਉਹਨਾਂ ਦੇ ਸਾਥੀਆਂ ਨੇ ਸੋਚਿਆ ਵੀ ਉਹ ਸ਼ਾਇਦ ਪਾਰਟੀ ਕਰਕੇ ਵਾਪਸ ਆ ਰਹੇ ਆ ਤੇ ਫਜ਼ੂਲ ਦੀਆਂ ਗੱਲਾਂ ਬਣਾਉਂਦੇ ਪਏ ਆ। ਜਦੋਂ ਕਿਸੇ ਨੇ ਉਹਨਾਂ ਦੀ ਗੱਲ ਨੂੰ ਸੀਰੀਅਸ ਨਹੀਂ ਲਿਆ ਤਾਂ ਸਲਵਿੰਦਰ ਨੇ ਰਾਤ 3:21 ਤੇ ਗੁਰਦਾਸਪੁਰ ਦੇ ਐਸਐਸਪੀ ਨੂੰ ਫੋਨ ਕੀਤਾ ਤੇ ਸਾਰਾ ਮਾਮਲਾ ਦੱਸਿਆ। ਉਧਰ ਅੱਤਵਾਦੀ ਰਜੇਸ਼ ਵਰਮਾ ਨੂੰ ਲਗਾਤਾਰ ਮਾਰ ਕੁੱਟ ਰਹੇ ਸਨ ਤੇ ਉਸ ਦੇ ਫੋਨ ਤੋਂ ਪਾਕਿਸਤਾਨ ਵਿੱਚ ਆਪਣੇ ਕਿਸੇ ਲੀਡਰ ਨਾਲ ਲਗਾਤਾਰ ਕੰਟੈਕਟ ਵਿੱਚ ਸਨ। ਜਦੋਂ ਉਹਨਾਂ ਨੇ ਪੁੱਛਿਆ ਵੀ ਇਹ ਗੱਡੀ ਕਿਹਦੀ ਹੈ ਤਾਂ ਰਜੇਸ਼ ਨੇ ਦੱਸਿਆ ਕਿ ਇਹ ਗੱਡੀ ਐਸਪੀ ਸਲਵਿੰਦਰ ਸਿੰਘ ਦੀ ਹੈ, ਜਿਸ ਨੂੰ ਉਹਨਾਂ ਨੇ ਪਿੱਛੇ ਸੁੱਟ ਦਿੱਤਾ ਸੀ। ਇਹ ਖਬਰ ਜਦੋਂ ਫੋਨ ਤੇ ਉਹਨਾਂ ਦੇ ਲੀਡਰ ਨੇ ਸੁਣੀ ਤਾਂ ਉਹ ਗੁੱਸੇ ਨਾਲ ਭੜਕ ਗਿਆ। ਇੱਕ ਪੁਲਿਸ ਅਫਸਰ ਹੋਣ ਕਰਕੇ ਸਲਵਿੰਦਰ ਉਹਨਾਂ ਲਈ ਵੱਡਾ ਖਤਰਾ ਸੀ, ਜੋ ਅਥਾਰਟੀਜ਼ ਨੂੰ ਉਹਨਾਂ ਦਾ ਸਾਰਾ ਪਲਾਨ ਦੱਸ ਸਕਦਾ ਸੀ। ਇਸ ਲਈ ਲੀਡਰ ਨੇ ਅੱਤਵਾਦੀਆਂ ਨੂੰ ਤੁਰੰਤ ਵਾਪਸ ਜਾ ਕੇ ਸਲਵਿੰਦਰ ਸਿੰਘ ਤੇ ਮਦਨ ਗੋਪਾਲ ਨੂੰ ਦੁਬਾਰਾ ਫੜਨ ਦਾ ਹੁਕਮ ਦਿੱਤਾ। ਪਰ ਜਦੋਂ ਤੱਕ ਅੱਤਵਾਦੀ ਵਾਪਸ ਉਸ ਥਾਂ ਤੇ ਪਹੁੰਚੇ, ਸਲਵਿੰਦਰ ਸਿੰਘ ਤੇ ਮਦਨ ਗੋਪਾਲ ਜਾਨ ਬਚਾ ਕੇ ਉੱਥੋਂ ਭੱਜ ਚੁੱਕੇ ਸਨ। ਦੋਵਾਂ ਨੂੰ ਨਾ ਫੜ ਸਕਣ ਦੀ ਖਿਝ ਵਿੱਚ ਅੱਤਵਾਦੀਆਂ ਨੇ ਸਾਰਾ ਗੁੱਸਾ ਰਜੇਸ਼ ਵਰਮਾ ਤੇ ਕੱਢਤਾ। ਸਵੇਰੇ ਕਰੀਬ 4 ਵਜੇ ਉਹਨਾਂ ਨੇ ਚਾਕੂ ਨਾਲ ਉਸ ਦਾ ਗਲਾ ਵੱਢਤਾ। ਉਹਨਾਂ ਨੂੰ ਯਕੀਨ ਸੀ ਕਿ ਰਜੇਸ਼ ਜਲਦੀ ਮਰ ਜਾਏਗਾ ਤੇ ਉਹਨਾਂ ਨੇ ਉਹਨੂੰ ਗੱਡੀ ਵਿੱਚੋਂ ਕੱਢ ਕੇ ਨੇੜੇ ਦੇ ਖੇਤ ਵਿੱਚ ਸੁੱਟ ਦਿੱਤਾ। ਉਸ ਤੋਂ ਬਾਅਦ ਅੱਤਵਾਦੀ ਗੱਡੀ ਲੈ ਕੇ ਆਪਣੀ ਮੰਜ਼ਿਲ ਵੱਲ ਵਧ ਗਏ, ਪਰ ਬੁਰੀ ਤਰ੍ਹਾਂ ਜ਼ਖਮੀ ਰਾਜੇਸ਼ ਵਰਮਾ ਕਿਸੇ ਤਰ੍ਹਾਂ ਜਾਨ ਬਚਾ ਕੇ ਨੇੜੇ ਦੇ ਅਕਾਲਗੜ੍ਹ ਪਿੰਡ ਪਹੁੰਚ ਗਏ, ਜਿੱਥੋਂ ਉਸ ਨੂੰ ਹਸਪਤਾਲ ਲਿਜਾਇਆ ਗਿਆ। ਉੱਥੇ ਉਹਨੇ ਪੁਲਿਸ ਨੂੰ ਸਾਰੀ ਗੱਲ ਦੱਸੀ। ਉਧਰ ਜਿਹੜੇ ਪਹਿਲੇ ਬੰਦੇ ਇਕਾਗਰ ਸਿੰਘ ਨੂੰ ਅੱਤਵਾਦੀਆਂ ਨੇ ਮਾਰ ਦਿੱਤਾ ਸੀ, ਉਹਨਾਂ ਦੇ ਦੇਰ ਤੱਕ ਘਰ ਨਾ ਪਹੁੰਚਣ ਤੇ ਉਹਨਾਂ ਦੇ ਪਰਿਵਾਰ ਨੇ ਨੇੜੇ ਦੇ ਪੁਲਿਸ ਸਟੇਸ਼ਨ ਵਿੱਚ ਗੁੰਮਸ਼ੁਦਗੀ ਦੀ ਸ਼ਿਕਾਇਤ ਦਰਜ ਕਰਵਾਤੀ। ਐਸਪੀ ਸਲਵਿੰਦਰ ਸਿੰਘ ਵੀ ਵਾਰ-ਵਾਰ ਸੀਨੀਅਰ ਪੁਲਿਸ ਅਧਿਕਾਰੀਆਂ ਨਾਲ ਕੰਟੈਕਟ ਕਰਕੇ ਅੱਤਵਾਦੀ ਹਮਲੇ ਦੇ ਖਤਰੇ ਬਾਰੇ ਚੇਤਾਵਨੀ ਦੇ ਰਹੇ ਸਨ। ਕੁਝ ਘੰਟਿਆਂ ਵਿੱਚ ਇੱਕ ਹੀ ਇਲਾਕੇ 'ਚ ਲਗਾਤਾਰ ਇੱਕੋ ਜਿਹੀਆਂ ਘਟਨਾਵਾਂ ਦੀਆਂ ਖਬਰਾਂ ਨਾਲ ਪੁਲਿਸ ਹਰਕਤ ਵਿੱਚ ਆ ਗਈ। ਜਲਦੀ ਹੀ pathankot ਤੋਂ ਦਿੱਲੀ, ਜੰਮੂ ਤੋਂ ਉਧਮਪੁਰ ਤੇ ਚੰਡੀਗੜ੍ਹ ਤੋਂ ਪੰਚਕੂਲਾ ਤੱਕ ਫੋਨ ਦੀਆਂ ਘੰਟੀਆਂ ਵੱਜਣ ਲੱਗੀਆਂ। ਖਬਰ ਹੋਮ ਮਿਨਿਸਟਰੀ, ਡਿਫੈਂਸ ਮਿਨਿਸਟਰੀ ਤੇ ਪ੍ਰਾਈਮ ਮਿਨਿਸਟਰ ਦੇ ਦਫ਼ਤਰ ਤੱਕ ਵੀ ਪਹੁੰਚ ਗਈ। ਮਾਨੇਸਰ ਵਿੱਚ ਨੈਸ਼ਨਲ ਸਿਕਿਉਰਿਟੀ ਗਾਰਡ NSG ਦੇ ਐਲੀਟ ਕਮਾਂਡੋਜ਼ ਦੇ ਬੇਸ ਤੇ ਵੀ ਕਾਲਾਂ ਦੀ ਭਰਮਾਰ ਹੋ ਗਈ। 1 ਜਨਵਰੀ 2016 ਨੂੰ ਜਦੋਂ ਸਾਰੀ ਦੁਨੀਆ ਨਵੇਂ ਸਾਲ ਦਾ ਜਸ਼ਨ ਮਨਾ ਰਹੀ ਸੀ, ਭਾਰਤ ਵਿੱਚ ਅੱਤਵਾਦੀ ਹਮਲੇ ਦੀ ਸੰਭਾਵਨਾ ਨਾਲ ਹੜਕੰਪ ਮਚਿਆ ਹੋਇਆ ਸੀ।
ਤੁਰੰਤ ਸਾਰੀਆਂ ਸਿਕਿਉਰਿਟੀ ਫੋਰਸਸ ਤੇ ਇੰਟੈਲੀਜੈਂਸ ਏਜੰਸੀਜ਼ ਨੂੰ ਹਾਈ ਅਲਰਟ ਤੇ ਰੱਖਿਆ ਗਿਆ। ਫੌਜ ਤੇ ਪੁਲਿਸ ਦੀਆਂ ਟੁਕੜੀਆਂ ਨੇ ਮਿਲ ਕੇ ਤੁਰੰਤ ਕੁਇਕ ਰਿਐਕਸ਼ਨ ਟੀਮਾਂ ਤਿਆਰ ਕੀਤੀਆਂ। ਜਾਂਚ ਦੌਰਾਨ ਇਕਾਗਰ ਸਿੰਘ ਦੀ ਗੱਡੀ ਤੇ ਉਹਦੀ ਡੈੱਡ ਬੋਡੀ ਮਿਲ ਗਈ। ਅਗਲੇ ਕੁਝ ਘੰਟਿਆਂ ਦੇ ਸਰਚ ਆਪਰੇਸ਼ਨ ਵਿੱਚ ਐਸਪੀ ਸਲਵਿੰਦਰ ਸਿੰਘ ਦੀ ਮਹਿੰਦਰਾ XUV ਗੱਡੀ ਵੀ ਲਾਵਾਰਿਸ ਹਾਲਤ ਵਿੱਚ ਪਠਾਨਕੋਟ Airbase ਤੋਂ ਸਿਰਫ 500 ਮੀਟਰ ਦੀ ਦੂਰੀ ਤੇ ਮਿਲੀ। ਸਲਵਿੰਦਰ ਸਿੰਘ ਵੱਲੋਂ ਦਿੱਤੀ ਜਾਣਕਾਰੀ ਤੇ ਉਸ ਦੀ ਗੱਡੀ ਦੇ ਏਅਰਬੇਸ ਦੇ ਨੇੜੇ ਮਿਲਣ ਨਾਲ ਹੁਣ ਸਾਫ਼ ਸੀ ਕਿ ਅੱਤਵਾਦੀਆਂ ਦਾ ਮਕਸਦ ਇਸ ਏਅਰਬੇਸ ਨੂੰ ਨਿਸ਼ਾਨਾ ਬਣਾਉਣਾ ਹੀ ਹੈ। ਇਸ ਦੌਰਾਨ ਇੰਟੈਲੀਜੈਂਸ ਏਜੰਸੀਆਂ ਲਗਾਤਾਰ ਐਸਪੀ ਸਲਵਿੰਦਰ ਸਿੰਘ ਤੇ ਰਾਜੇਸ਼ ਦੇ ਫੋਨਾਂ ਨੂੰ ਟੈਪ ਕਰ ਰਹੀਆਂ ਸਨ, ਜੋ ਇਸ ਵਕਤ ਅੱਤਵਾਦੀਆਂ ਕੋਲ ਸੀਗੇ। ਇੱਕ ਕਾਲ ਵਿੱਚ ਅੱਤਵਾਦੀਆਂ ਨੂੰ ਉਹਨਾਂ ਦੇ ਹੈਂਡਲਰ ਨਾਲ ਗੱਲਬਾਤ ਕਰਦੇ ਸੁਣਿਆ ਗਿਆ, ਜਿਸ ਵਿੱਚ ਹੈਂਡਲਰ ਉਹਨਾਂ ਨੂੰ ਜਲਦੀ ਟਾਰਗੇਟ ਤੇ ਪਹੁੰਚ ਕੇ ਜਹਾਜ਼ਾਂ ਅਤੇ ਹੈਲੀਕਾਪਟਰਾਂ ਨੂੰ ਉਡਾਉਣ ਦਾ ਹੁਕਮ ਦੇ ਰਿਹਾ ਸੀ। ਹੁਣ ਅਥਾਰਟੀਜ਼ ਨੂੰ ਪਤਾ ਸੀ ਕਿ ਦੇਸ਼ ਵਿੱਚ ਅੱਤਵਾਦੀ ਵੜ ਚੁੱਕੇ ਹੈ ਤੇ ਹਮਲਾ ਕਿੱਥੇ ਹੋਣ ਵਾਲਾ ਹੈ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਇੰਨੀ ਜਾਣਕਾਰੀ ਹੋਣ ਦੇ ਬਾਵਜੂਦ ਵੀ ਅੱਤਵਾਦੀ ਨਾ ਸਿਰਫ ਪਠਾਨਕੋਟ Airbase ਵਿੱਚ ਵੜਨ ਵਿੱਚ ਕਾਮਯਾਬ ਹੋਏ, ਸਗੋਂ ਕਈ ਦਿਨਾਂ ਤੱਕ ਉੱਥੇ ਆਤੰਕ ਮਚਾਇਆ, ਜਿਸ ਨੇ ਦੇਸ਼ ਤੇ ਦੁਨੀਆ ਦਾ ਧਿਆਨ ਆਪਣੇ ਵੱਲ ਖਿੱਚਿਆ। ਮੀਡੀਆ ਵਿੱਚ ਸਿਰਫ ਇੱਕ ਹੈਡਲਾਈਨ ਸੀ, ਪਠਾਨਕੋਟ Airbase ਅਟੈਕ। ਫਿਰ 2 ਜਨਵਰੀ ਦਾ ਦਿਨ ਆਉਂਦਾ ਹੈ, ਜਦੋਂ ਇਹ ਕਨਫਰਮ ਹੋ ਗਿਆ ਸੀ ਕਿ ਅੱਤਵਾਦੀ ਪਠਾਨਕੋਟ Airbase ਤੇ ਹਮਲਾ ਕਰਨ ਵਾਲੇ ਹੈ, ਤਾਂ ਤੁਰੰਤ ਏਅਰ ਫੋਰਸ ਸਟੇਸ਼ਨ ਦੀ ਸੁਰੱਖਿਆ ਵਧਾ ਦਿੱਤੀ ਗਈ। ਕੁਝ ਹੀ ਸਮੇਂ 'ਚ ਗਰੁੜ ਕਮਾਂਡੋਜ਼ ਤੇ ਡਿਫੈਂਸ ਸਰਵਿਸ ਕਾਰਪਸ DSC ਦੀਆਂ ਟੀਮਾਂ ਸਟੇਸ਼ਨ ਦੀ ਅੰਦਰੂਨੀ ਸੁਰੱਖਿਆ ਲਈ ਤਾਇਨਾਤ ਕਰ ਦਿੱਤੀਆਂ ਗਈਆਂ। ਇੱਧਰ ਚਾਰੇ ਅੱਤਵਾਦੀ ਅਜੇ ਤੱਕ ਪਠਾਨਕੋਟ Airbase ਵਿੱਚ ਨਹੀਂ ਵੜ ਸਕੇ ਸਨ। ਉਹ ਏਅਰਬੇਸ ਦੀ ਕੰਧ ਤੱਕ ਪਹੁੰਚਣ ਹੀ ਵਾਲੇ ਸਨ ਕਿ ਉਹਨਾਂ ਦੇ ਹੈਂਡਲਰ ਦੀ ਕਾਲ ਆ ਗਈ। ਹੈਂਡਲਰ ਨੇ ਉਹਨਾਂ ਨੂੰ ਝਿੜਕਦੇ ਹੋਏ ਕਿਹਾ ਵੀ ਉਹ ਚਾਰੇ ਅਜੇ ਤੱਕ ਬੇਸ ਵਿੱਚ ਕਿਉਂ ਨਹੀਂ ਵੜੇ, ਜਦਕਿ ਦੋ ਲੋਕਾਂ ਦਾ ਇੱਕ ਦੂਜਾ ਗਰੁੱਪ ਪਹਿਲਾਂ ਹੀ ਟਾਰਗੇਟ ਤੇ ਪਹੁੰਚ ਚੁੱਕਾ ਹੈ। ਇਹਦਾ ਮਤਲਬ ਸੀ ਕਿ ਪਠਾਨਕੋਟ ਨੂੰ ਤਬਾਹ ਕਰਨ ਲਈ ਚਾਰ ਨਹੀਂ, ਸਗੋਂ 6 ਅੱਤਵਾਦੀ ਦੋ ਗਰੁੱਪਾਂ ਵਿੱਚ ਆਏ ਸੀ। ਪਹਿਲਾ ਗਰੁੱਪ ਪਹਿਲਾਂ ਹੀ LOC ਪਾਰ ਕਰਕੇ ਸਭ ਦੀਆਂ ਨਜ਼ਰਾਂ ਤੋਂ ਬਚਦੇ ਹੋਏ ਪਠਾਨਕੋਟ Airbase ਵਿੱਚ ਵੜ ਕੇ ਲੁਕਿਆ ਹੋਇਆ ਸੀ, ਜਿਨ੍ਹਾਂ ਦੀ ਸਿਕਿਉਰਿਟੀ ਫੋਰਸਸ ਨੂੰ ਭਿਣਕ ਵੀ ਨਹੀਂ ਸੀ। ਚਾਰੇ ਅੱਤਵਾਦੀ ਆਪਣੇ ਹੈਂਡਲਰ ਦੀਆਂ ਝਿੜਕਾਂ ਤੋਂ ਬਾਅਦ ਏਅਰਬੇਸ ਦੀ ਬਾਹਰਲੀ ਕੰਧ ਤੱਕ ਪਹੁੰਚ ਗਏ। ਏਅਰ ਸਟੇਸ਼ਨ ਦੇ ਆਲੇ-ਦੁਆਲੇ ਜੰਗਲੀ ਇਲਾਕਾ ਹੀ ਤੇ ਸੁਰੱਖਿਆ ਦੇ ਨਾਂ ਤੇ ਸਟੇਸ਼ਨ ਦੀਆਂ ਕੰਧਾਂ ਤੇ ਸਿਰਫ ਕੰਡਿਆਲੀਆਂ ਤਾਰਾਂ ਦੀ ਫੈਂਸ ਸੀ। ਅੰਦਰ ਵੱਡੀ ਗਿਣਤੀ ਵਿੱਚ ਸਫੈਦੇ ਦੇ ਰੁੱਖ ਲੱਗੇ ਹੋਏ ਸੀ, ਜਿਨ੍ਹਾਂ ਤੇ ਅੱਤਵਾਦੀ ਰੱਸੀ ਬੰਨ੍ਹ ਕੇ ਏਅਰਬੇਸ ਦੀ ਕੰਧ ਤੇ ਚੜ੍ਹ ਗਏ ਤੇ ਵਾਇਰ ਫੈਂਸ ਨੂੰ ਕੱਟ ਦਿੱਤਾ। ਫਿਰ ਕਿਸੇ ਦੀ ਨਜ਼ਰ ਵਿੱਚ ਆਏ ਬਿਨਾਂ ਚਾਰੇ ਅੱਤਵਾਦੀ ਇੱਕ ਇੱਕ ਕਰਕੇ ਏਅਰਬੇਸ ਦੇ ਅੰਦਰ ਵੜ ਗਏ। ਏਅਰਬੇਸ ਦੇ ਅੰਦਰ ਖਰਾਬ ਸਮਾਨ ਨਾਲ ਭਰੇ ਸਟੋਰ ਤੇ ਪਾਣੀ ਦੀ ਨਿਕਾਸੀ ਲਈ ਵੱਡੇ ਨਾਲੇ ਬਣੇ ਹੋਏ ਸਨ। ਅੱਤਵਾਦੀਆਂ ਨੂੰ ਆਪਣੀ ਸਾਜ਼ਿਸ਼ ਨੂੰ ਅੰਜਾਮ ਦੇਣ ਲਈ ਰਾਤ ਦੇ ਹਨੇਰੇ ਦੀ ਉਡੀਕ ਸੀ, ਇਸ ਲਈ ਉਹ ਸਾਰਾ ਦਿਨ ਇਹਨਾਂ ਸਟੋਰਾਂ ਤੇ ਨਾਲਿਆਂ ਵਿੱਚ ਲੁਕੇ ਰਹੇ। ਹੁਣ ਪਠਾਨਕੋਟ Airbase ਵਿੱਚ ਅੱਤਵਾਦੀਆਂ ਦੇ ਦੋ ਗਰੁੱਪ ਮੌਜੂਦ ਸੀਗੇ। ਦੋ ਜਣਿਆਂ ਦਾ ਗਰੁੱਪ ਪਹਿਲਾਂ ਹੀ ਇੱਥੇ ਕਿਤੇ ਲੰਬੀ ਲੰਬੀ ਘਾਹ ਵਿੱਚ ਲੁਕਿਆ ਹੋਇਆ ਸੀ, ਜਦਕਿ ਬਾਅਦ ਵਾਲਾ ਚਾਰ ਲੋਕਾਂ ਦਾ ਗਰੁੱਪ ਨਾਲਿਆਂ ਵਿੱਚ ਲੁਕਿਆ ਹੋਇਆ ਸੀ। ਅੱਤਵਾਦੀ ਆਪਣੇ ਨਾਲ 50 ਕਿਲੋ ਐਕਸਪਲੋਸਿਵ, 30 ਕਿਲੋ ਗ੍ਰੇਨੇਡ ਤੇ ਤੇਜ਼ੀ ਨਾਲ ਅੱਗ ਫੜਨ ਵਾਲਾ ਜੈਲ ਲੈ ਕੇ ਆਏ ਸੀ, ਤਾਂ ਜੋ ਟੈਕਨੀਕਲ ਏਰੀਆ ਤੱਕ ਪਹੁੰਚ ਕੇ ਉੱਥੇ ਖੜੇ ਮਿਗ 21 ਫਾਈਟਰ ਜੈਟ MI-25 ਤੇ MI-35 attack helicopters, ਮਿਸਾਈਲਾਂ ਤੇ ਡਰੋਨਾਂ ਨੂੰ ਤਬਾਹ ਕਰ ਸਕਣ। ਇਧਰ ਪਠਾਨਕੋਟ Airbase ਦੇ ਗੇਟ ਦੇ ਆਲੇ ਦੁਆਲੇ ਜਵਾਨ ਅੱਤਵਾਦੀਆਂ ਨਾਲ ਨਿਪਟਣ ਦੀ ਉਡੀਕ ਕਰਦੇ ਪਏ ਸੀ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਜਿਨ੍ਹਾਂ ਦੀ ਉਹ ਬਾਹਰ ਉਡੀਕ ਕਰਦੇ ਪਏ ਆ, ਉਹ ਅੱਤਵਾਦੀ ਏਅਰਬੇਸ ਦੇ ਅੰਦਰ ਲੁਕੇ ਬੈਠੇ ਆ। NSG ਦੇ 160 ਕਮਾਂਡੋਆਂ ਦੀ ਇੱਕ ਟੀਮ ਵੀ ਪਹੁੰਚ ਗਈ ਸੀ। ਸਾਰੇ ਕਮਾਂਡੋਆਂ ਨੇ ਜਲਦੀ-ਜਲਦੀ ਆਪਣੀ ਪੋਜੀਸ਼ਨ ਲੈ ਲਈ। ਹੁਣ ਉਹ ਉਹਨਾਂ ਅੱਤਵਾਦੀਆਂ ਦੀ ਉਡੀਕ ਕਰ ਰਹੇ ਸਨ ਜਿਨ੍ਹਾਂ ਨੂੰ ਮਾਰ ਕੇ ਉਹ ਪਾਕਿਸਤਾਨ ਨੂੰ ਸੁਨੇਹਾ ਦੇਣਾ ਚਾਹੁੰਦੇ ਸਨ ਕਿ ਭਾਰਤ ਦੀ ਸਰਹੱਦ ਵਿੱਚ ਗਲਤ ਇਰਾਦਿਆਂ ਨਾਲ ਵੜਨ ਦੀ ਕੀਮਤ ਜਾਨ ਦੇ ਕੇ ਚੁਕਾਉਣੀ ਪੈਂਦੀ ਹੈ। ਪਰ ਅੱਤਵਾਦੀ ਸਾਰਾ ਦਿਨ ਬਦਬੂਦਾਰ ਨਾਲਿਆਂ ਵਿੱਚ ਚੂਹਿਆਂ ਵਾਂਗ ਲੁਕੇ ਰਹੇ। ਰਾਤ ਹੁੰਦਿਆਂ ਹੀ ਉਹ ਐਕਟਿਵ ਹੋ ਗਏ ਤੇ ਸਹੀ ਮੌਕੇ ਦੀ ਤਲਾਸ਼ ਕਰਨ ਲੱਗੇ। ਚਾਰ ਅੱਤਵਾਦੀਆਂ ਦਾ ਗਰੁੱਪ ਹਮਲੇ ਦੀ ਪਹਿਲ ਕਰਨ ਦੀ ਜ਼ਿੰਮੇਵਾਰੀ ਲੈਂਦਾ ਹੈ। 2 ਜਨਵਰੀ ਦੀ ਰਾਤ ਕਰੀਬ 3 ਵਜੇ ਚਾਰੇ ਅੱਤਵਾਦੀ ਨਾਲਿਆਂ ਚੋਂ ਬਾਹਰ ਨਿਕਲੇ ਤੇ ਟੈਕਨੀਕਲ ਏਰੀਆ ਵੱਲ ਵਧਣ ਲਈ ਗਰੁੜ ਕਮਾਂਡੋਜ਼ ਤੇ ਹਮਲਾ ਕਰ ਦਿੱਤਾ। ਅਚਾਨਕ ਹੋਏ ਇਸ ਹਮਲੇ ਨਾਲ ਕਮਾਂਡੋ ਜਦੋਂ ਤੱਕ ਸੰਭਲਦੇ, ਅੱਤਵਾਦੀ ਗੋਲੀਬਾਰੀ ਤੇ ਹੈਂਡ ਗ੍ਰੇਨੇਡ ਸੁੱਟਦੇ ਹੋਏ DSC ਦੇ ਮੈਸ ਤੱਕ ਪਹੁੰਚ ਗਏ। ਉੱਥੇ ਐਕਸ ਆਰਮੀ ਰੈਸਲਰ ਜਗਦੀਸ਼ ਚੰਦ ਚਾਹ ਬਣਾ ਰਹੇ ਸਨ। ਉਹਨਾਂ ਨੇ ਅੱਤਵਾਦੀਆਂ ਨੂੰ ਵੇਖਦਿਆਂ ਹੀ ਅਲਰਟ ਹੋ ਕੇ ਇੱਕ ਅੱਤਵਾਦੀ ਤੋਂ ਉਹਦੀ ਰਾਈਫਲ ਖੋਹ ਲਈ ਤੇ ਉਸ ਨੂੰ ਉੱਥੇ ਹੀ ਢੇਰ ਕਰ ਦਿੱਤਾ। ਪਰ ਬਾਕੀ ਅੱਤਵਾਦੀਆਂ ਨੂੰ ਰੋਕਣ ਤੋਂ ਪਹਿਲਾਂ ਹੀ ਅੱਤਵਾਦੀਆਂ ਨੇ ਉਹਨਾਂ ਤੇ ਗੋਲੀਆਂ ਵਰ੍ਹਾ ਦਿੱਤੀਆਂ ਤੇ ਉਹ ਸ਼ਹੀਦ ਹੋ ਗਏ। ਬਾਕੀ ਤਿੰਨ ਅੱਤਵਾਦੀਆਂ ਨੇ ਮੈਸ ਵਿੱਚ ਵੜ ਕੇ ਅੰਨ੍ਹੇਵਾਹ ਫਾਇਰਿੰਗ ਸ਼ੁਰੂ ਕਰਤੀ, ਜਿਹਦੇ ਨਾਲ DSC ਦੇ ਚਾਰ ਹੋਰ ਜਵਾਨ ਸ਼ਹੀਦ ਹੋ ਗਏ। ਆਪਣੇ ਪੰਜ ਸਾਥੀਆਂ ਦੀ ਮੌਤ ਨਾਲ ਜਵਾਨ ਗੁੱਸੇ ਨਾਲ ਭਰ ਗਏ। ਉਹਨਾਂ ਨੇ ਅੱਤਵਾਦੀਆਂ ਨੂੰ ਐਲੀਮੀਨੇਟ ਕਰਨ ਲਈ ਤੇ ਏਅਰਬੇਸ ਨੂੰ ਸੁਰੱਖਿਅਤ ਕਰਨ ਲਈ ਆਪਰੇਸ਼ਨ ਟਾਂਗੂ ਸ਼ੁਰੂ ਕੀਤਾ। ਪਠਾਨਕੋਟ Airbase ਲਗਭਗ 25 ਕਿਲੋਮੀਟਰ ਵਿੱਚ ਫੈਲਿਆ ਹੋਇਆ ਹੈ, ਜਿੱਥੇ ਕਰੀਬ 10,000 ਏਅਰ ਫੋਰਸ ਕਰਮਚਾਰੀ ਆਪਣੇ ਪਰਿਵਾਰਾਂ ਨਾਲ ਰਹਿੰਦੇ ਆ। ਮੈਸ ਤੋਂ ਉਹਨਾਂ ਦੇ ਘਰਾਂ ਦੀ ਦੂਰੀ ਘੱਟ ਸੀ, ਇਸ ਲਈ ਉਹਨਾਂ ਦੇ ਹੋਸਟੇਜ ਬਣਾਏ ਜਾਣ ਦਾ ਖਤਰਾ ਸੀ। ਇਸ ਤੋਂ ਇਲਾਵਾ ਮੈਸ ਤੋਂ ਸਿਰਫ 500 ਮੀਟਰ ਦੂਰ ਟੈਕਨੀਕਲ ਏਰੀਆ ਨੂੰ ਸੇਫਗਾਰਡ ਕਰਨਾ ਮੇਨ ਪ੍ਰਾਇਓਰਟੀ ਸੀ। ਦਰਜਨਾਂ ਗਰੁੜ ਤੇ NSG ਕਮਾਂਡੋਆਂ ਨੇ ਇਸ ਏਰੀਏ ਨੂੰ ਘੇਰ ਰੱਖਿਆ ਸੀ। ਮੈਸ ਤੋਂ ਬਾਅਦ ਅੱਤਵਾਦੀ ਫਰਨੀਚਰ ਵਾਲੀ ਬਿਲਡਿੰਗ 'ਚ ਲੁੱਕ ਕੇ ਕਮਾਂਡੋਆਂ ਤੇ ਗੋਲੀਬਾਰੀ ਕਰਨ ਲੱਗੇ। ਉਹਨਾਂ ਦੇ ਲੁੱਕ ਕੇ ਹਮਲਾ ਕਰਨ ਨਾਲ ਭਾਰਤੀ ਕਮਾਂਡੋਆਂ ਨੂੰ ਕਾਊਂਟਰ ਕਰਨ ਵਿੱਚ ਮੁਸ਼ਕਲ ਹੋ ਰਹੀ ਸੀ। ਉਹਨਾਂ ਦੀ ਐਗਜ਼ੈਕਟ ਪੋਜੀਸ਼ਨ ਜਾਣਨ ਲਈ ਅਨਮੈਨਡ ਏਰੀਅਲ ਵਹੀਕਲ ਯਾਨੀ UAV ਉਡਾਇਆ ਗਿਆ। NSG commandos ਨੂੰ ਪੋਜੀਸ਼ਨਿੰਗ ਦਾ ਅੰਦਾਜ਼ਾ ਹੋਣ ਤੇ ਉਹਨਾਂ ਨੇ ਜਵਾਬੀ ਫਾਇਰ ਕਰਨਾ ਸ਼ੁਰੂ ਕਰਤਾ। ਦੋਹਾਂ ਪਾਸਿਆਂ ਤੋਂ ਭਿਆਨਕ ਗੋਲੀਬਾਰੀ ਸ਼ੁਰੂ ਹੋ ਗਈ। ਗੋਲੀਆਂ ਦੀ ਤੜਤੜਾਹਟ ਤੇ ਭਾਰੀ ਬੰਬਾਰੀ ਨਾਲ ਸਾਰਾ ਇਲਾਕਾ ਸਹਿਮ ਗਿਆ। ਸਵੇਰ ਤੋਂ ਦੁਪਹਿਰ ਤੇ ਦੁਪਹਿਰ ਤੋਂ ਸ਼ਾਮ ਹੋ ਗਈ। ਅੱਤਵਾਦੀ ਕਦੇ ਫਾਇਰਿੰਗ ਕਰਦੇ, ਕਦੇ ਗ੍ਰੇਨੇਡ ਤੇ ਕਦੇ ਐਕਸਪਲੋਸਿਵ ਦੀ ਵਰਤੋਂ ਕਰਦੇ, ਪਰ ਆਹਮੋ ਸਾਹਮਣੇ ਦੀ ਲੜਾਈ ਵਿੱਚ ਉਹ ਕਮਾਂਡੋਆਂ ਦੇ ਸਾਹਮਣੇ ਕਿਤੇ ਵੀ ਨਹੀਂ ਟਿਕ ਪਾਏ। ਕਮਾਂਡੋਜ਼ ਨੇ ਉਹਨਾਂ ਦੀ ਹਰ ਚਾਲ ਨੂੰ ਨਾਕਾਮ ਕਰ ਦਿੱਤਾ। ਨਤੀਜਾ ਇਹ ਹੋਇਆ ਕਿ 2 ਜਨਵਰੀ ਦੀ ਸ਼ਾਮ ਤੱਕ ਤਿੰਨ ਹੋਰ ਅੱਤਵਾਦੀਆਂ ਨੂੰ ਮਾਰ ਦਿੱਤਾ ਗਿਆ। ਪੂਰੇ ਚਾਰੇ ਅੱਤਵਾਦੀਆਂ ਦੀ ਮੌਤ ਤੋਂ ਬਾਅਦ ਗੋਲੀਆਂ ਤੇ ਬੰਬ ਧਮਾਕਿਆਂ ਦੀ ਆਵਾਜ਼ ਬਿਲਕੁਲ ਰੁਕ ਗਈ।
ਕਾਫੀ ਸਮੇਂ ਤੱਕ ਅੱਤਵਾਦੀਆਂ ਵੱਲੋਂ ਕੋਈ ਜਵਾਬੀ ਫਾਇਰ ਨਾ ਹੋਣ ਤੇ ਜਵਾਨਾਂ ਵਿੱਚ ਜਸ਼ਨ ਦਾ ਮਾਹੌਲ ਬਣ ਗਿਆ। ਉੱਥੇ ਮੌਜੂਦ ਲੋਕ ਮੰਨ ਬੈਠੇ ਕਿ ਏਅਰਬੇਸ ਵਿੱਚ ਸਿਰਫ 4 ਅੱਤਵਾਦੀ ਸਨ ਜੋ ਮਾਰੇ ਜਾ ਚੁੱਕੇ ਹਨ। ਡਿਫੈਂਸ ਫੋਰਸਸ ਆਪਰੇਸ਼ਨ ਬੰਦ ਕਰਨ ਦੀ ਤਿਆਰੀ ਵਿੱਚ ਸਨ ਤੇ ਇਹ ਖਬਰ ਦਿੱਲੀ ਤੱਕ ਪਹੁੰਚ ਗਈ ਸੀ। ਸਰਕਾਰ ਦੇ ਕੁਝ ਮੰਤਰੀਆਂ ਨੇ ਵੀ ਟੈਰਰਿਸਟ ਨੂੰ ਨਿਊਟਰਲਾਈਜ਼ ਕਰਨ ਲਈ ਸਿਕਿਉਰਿਟੀ ਫੋਰਸਸ ਨੂੰ ਵਧਾਈ ਦਿੰਦੇ ਹੋਏ ਕਈ ਟਵੀਟ ਵੀ ਕਰ ਦਿੱਤੇ। ਪਰ ਭਾਰਤ ਨੇ ਜਸ਼ਨ ਮਨਾਉਣ ਵਿੱਚ ਥੋੜੀ ਜਲਦਬਾਜ਼ੀ ਕਰ ਦਿੱਤੀ ਸੀ। ਇਹ ਕਿਸੇ ਵੱਡੇ ਖਤਰੇ ਤੋਂ ਪਹਿਲਾਂ ਦੀ ਸ਼ਾਂਤੀ ਸੀ। ਸਿਕਿਉਰਿਟੀ ਫੋਰਸਸ ਨੂੰ ਜਰਾ ਵੀ ਅੰਦਾਜ਼ਾ ਨਹੀਂ ਕਿ ਘਾਹ ਤੇ ਝਾੜੀਆਂ ਵਿੱਚ ਦੋ ਹੋਰ ਅੱਤਵਾਦੀ ਪਹਿਲਾਂ ਤੋਂ ਹੀ ਲੁਕੇ ਸਹੀ ਮੌਕੇ ਦੀ ਉਡੀਕ ਕਰ ਰਹੇ ਸਨ। ਇਹਨਾਂ ਅੱਤਵਾਦੀਆਂ ਕੋਲ ਮੋਰਫਿਨ ਇੰਜੈਕਸ਼ਨ, ਪੱਕਿਆ ਹੋਇਆ ਚਿਕਨ ਤੇ ਰੋਟੀਆਂ ਦੇ ਕੁਝ ਪੈਕਟ ਸੀਗੇ, ਜਿਨ੍ਹਾਂ ਦੇ ਸਹਾਰੇ ਉਹ ਕਈ ਦਿਨ ਬਿਨਾਂ ਬਾਹਰ ਆਏ ਸਰਵਾਈਵ ਕਰ ਸਕਦੇ ਸੀ। ਇਹਨਾਂ ਗੱਲਾਂ ਤੋਂ ਅਣਜਾਣ ਐਨਐਸਜੀ ਨੇ ਆਪਰੇਸ਼ਨ ਨੂੰ ਖਤਮ ਮੰਨ ਕੇ ਸਾਰੇ ਏਰੀਏ ਨੂੰ ਸੈਨੀਟਾਈਜ਼ ਕਰਨਾ ਸ਼ੁਰੂ ਕਰਤਾ। 3 ਜਨਵਰੀ ਦੀ ਸਵੇਰ ਬੰਬ ਸਕੁਐਡ ਦੇ commanding officer Lieutenant Colonel Niranjan ਨੇ ਆਪਣੀ ਟੀਮ ਨਾਲ ਮਰੇ ਹੋਏ ਅੱਤਵਾਦੀਆਂ ਦੇ ਸਰੀਰ ਤੇ ਬੰਨੇ ਐਕਸਪਲੋਸਿਵਸ ਤੇ ਗ੍ਰੇਨੇਡ ਨੂੰ ਡਿਫਿਊਜ਼ ਕਰਨਾ ਸ਼ੁਰੂ ਕੀਤਾ। ਥੋੜੇ ਟਾਈਮ 'ਚ 3 ਅੱਤਵਾਦੀਆਂ ਦੇ ਐਕਸਪਲੋਸਿਵਸ ਡਿਫਿਊਜ਼ ਹੋ ਚੁੱਕੇ ਸਨ, ਪਰ ਚੌਥੇ ਅੱਤਵਾਦੀ ਦੇ ਸਰੀਰ ਤੋਂ ਬੰਬ ਡਿਫਿਊਜ਼ ਕਰਦੇ ਸਮੇਂ ਧਮਾਕਾ ਹੋ ਗਿਆ। ਲੈਫਟੀਨੈਂਟ ਕਰਨਲ ਨਿਰੰਜਨ ਨੇ ਬੁਲੇਟ ਪ੍ਰੂਫ ਜੈਕਟ ਪਾਈ ਹੋਈ ਸੀ, ਪਰ ਧਮਾਕੇ ਦੀ ਇੰਟੈਂਸਿਟੀ ਇੰਨੀ ਜ਼ਿਆਦਾ ਸੀ ਕਿ ਉਹਨਾਂ ਦੀ ਜਾਨ ਨਹੀਂ ਬਚ ਸਕੀ। ਇਸ ਧਮਾਕੇ 'ਚ 5 ਹੋਰ ਕਮਾਂਡੋ ਵੀ ਜ਼ਖਮੀ ਹੋ ਗਏ। ਲੈਫਟੀਨੈਂਟ ਕਰਨਲ ਨਿਰੰਜਨ ਦੇ ਸ਼ਹੀਦ ਹੋਣ ਨਾਲ pathankot Airbase ਇੱਕ ਵਾਰ ਫਿਰ ਤੋਂ ਸਹਿਮ ਗਿਆ। ਇਸ ਦਾ ਫਾਇਦਾ ਉਠਾਉਂਦੇ ਹੋਏ ਲੁਕੇ ਹੋਏ ਦੋਵੇਂ ਅੱਤਵਾਦੀਆਂ ਨੇ ਸਵੇਰੇ 10 ਤੋਂ 11 ਵਜੇ ਦੇ ਵਿਚਕਾਰ ਏਅਰਬੇਸ ਦੇ ਇੱਕ ਦੂਜੇ ਬਲੋਕ ਤੋਂ ਜਵਾਨਾਂ ਤੇ ਗੋਲੀਬਾਰੀ ਸ਼ੁਰੂ ਕਰ ਦਿੱਤੀ। ਇਸ ਬਲੋਕ ਦੀ ਪਹਿਲੀ ਮੰਜ਼ਲ ਤੇ 6 ਡਿਫੈਂਸ ਪਰਸੋਨਲ ਵੀ ਮੌਜੂਦ ਸੀਗੇ। ਜੇ ਅੱਤਵਾਦੀ ਉਹਨਾਂ ਨੂੰ ਹੋਸਟੇਜ ਬਣਾ ਲੈਂਦੇ ਤਾਂ ਉਹਨਾਂ ਦੀ ਜਾਨ ਦੇ ਬਦਲੇ ਉਹ ਇੰਡੀਆ ਨਾਲ ਬਾਰਗੇਨਿੰਗ ਕਰ ਸਕਦੇ ਸੀ, ਪਰ ਅੱਤਵਾਦੀਆਂ ਨੂੰ ਇਹਦੀ ਖਬਰ ਨਹੀਂ ਸੀ, ਇਸ ਲਈ ਉਹਨਾਂ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ। ਉਹਨਾਂ ਦਾ ਟਾਰਗੇਟ ਟੈਕਨੀਕਲ ਏਰੀਏ ਨੂੰ ਤਬਾਹ ਕਰਨਾ ਸੀ। ਉਹਨਾਂ ਦੀ ਗੋਲੀਬਾਰੀ ਨਾਲ ਜਵਾਨ ਫਿਰ ਅਲਰਟ ਹੋ ਗਏ। ਸਭ ਤੋਂ ਪਹਿਲਾਂ ਬਲੋਕ ਵਿੱਚ ਫਸੇ 6 ਡਿਫੈਂਸ ਪਰਸੋਨਲ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ। ਇਸ ਤੋਂ ਬਾਅਦ ਐਨਐਸਜੀ ਤੇ ਗਰੁੜ ਕਮਾਂਡੋਜ਼ ਨੇ ਮਿਲ ਕੇ ਪੂਰੀ ਬਿਲਡਿੰਗ ਨੂੰ ਚਾਰੇ ਪਾਸਿਆਂ ਤੋਂ ਘੇਰ ਲਿਆ, ਪਰ ਦੋਵੇਂ ਅੱਤਵਾਦੀ ਫਿਰ ਵੀ ਕਮਾਂਡੋਜ਼ ਦੀ ਪਕੜ ਵਿੱਚ ਨਹੀਂ ਆਏ। ਅੱਤਵਾਦੀਆਂ ਨੇ ਸਾਰਾ ਦਿਨ ਕਮਾਂਡੋਆਂ ਨੂੰ ਇੱਧਰ-ਉੱਧਰ ਉਲਝਾਏ ਰੱਖਿਆ। ਸ਼ਾਮ ਹੋ ਚੁੱਕੀ ਸੀ ਤੇ ਹਨੇਰਾ ਛਾ ਰਿਹਾ ਸੀ। ਹੁਣ ਜਲਦੀ-ਜਲਦੀ ਕਾਰਵਾਈ ਕਰਨਾ ਜ਼ਰੂਰੀ ਹੋ ਗਿਆ ਸੀ। ਆਖਰਕਾਰ ਐਨਐਸਜੀ ਕਮਾਂਡੋਜ਼ ਨੇ ਅੱਤਵਾਦੀਆਂ ਨੂੰ ਕਮਰੇ ਵਿੱਚ ਹੀ ਕੁਚਲਣ ਲਈ ਬਰੀਚਰ ਟੂਲਸ ਦੀ ਵਰਤੋਂ ਕੀਤੀ ਤੇ ਅੱਤਵਾਦੀ ਜਿਹੜੇ ਕਮਰੇ 'ਚ ਲੁਕੇ ਹੋਏ ਸੀ ਉਹਦੇ ਦਰਵਾਜ਼ੇ ਉਡਾ ਦਿੱਤੇ। ਇਸ ਤੋਂ ਬਾਅਦ ਕਮਾਂਡੋਜ਼ ਨੇ ਰੂਮ ਵਿੱਚ ਕੈਨਨ ਫਾਇਰ ਕੀਤਾ, ਜਿਸ ਦੀ ਚਪੇਟ ਵਿੱਚ ਆ ਕੇ ਦੋਵੇਂ ਅੱਤਵਾਦੀ ਮਾਰੇ ਗਏ। ਇਹਨਾਂ ਦੇ ਖਤਮ ਹੁੰਦਿਆਂ ਹੀ pathankot Airbase ਪੂਰੀ ਤਰ੍ਹਾਂ ਸੁਰੱਖਿਅਤ ਹੋ ਗਿਆ, ਪਰ ਕੰਟਰੋਲ ਰੂਮ ਇਸ ਵਾਰ ਜਲਦਬਾਜ਼ੀ ਨਹੀਂ ਕਰਨਾ ਚਾਹੁੰਦਾ ਸੀ। ਐਨਐਸਜੀ ਕਮਾਂਡੋਜ਼ ਨੇ ਏਅਰਬੇਸ ਦੇ ਹਰ ਕੋਨੇ ਨੂੰ ਖੰਗਾਲਿਆ ਤੇ ਕਈ ਘੰਟਿਆਂ ਦੀ ਸਰਚ ਤੋਂ ਬਾਅਦ ਜਦੋਂ ਸਭ ਕੁਝ ਠੀਕ ਲੱਗਾ ਤਾਂ 5 ਜਨਵਰੀ ਦੀ ਦੁਪਹਿਰ ਤੱਕ ਆਪਰੇਸ਼ਨ ਬੰਦ ਕਰ ਦਿੱਤਾ ਗਿਆ। ਹਾਲਾਂਕਿ 6 ਦੇ 6 ਅੱਤਵਾਦੀਆਂ ਨੂੰ ਮਾਰ ਕੇ ਤੇ ਟੈਕਨੀਕਲ ਏਰੀਆ ਨੂੰ ਸੇਫ ਰੱਖ ਕੇ ਭਾਰਤ ਨੇ ਅੱਤਵਾਦੀਆਂ ਦਾ ਪਲਾਨ ਨਾਕਾਮ ਕਰ ਦਿੱਤਾ ਸੀ, ਪਰ ਇਹਦੇ ਲਈ ਦੇਸ਼ ਦੇ 7 ਜਵਾਨਾਂ ਨੂੰ ਸ਼ਹੀਦ ਹੋਣਾ ਪਿਆ। ਇਹਨਾਂ ਵਿੱਚੋਂ ਗਰੁੜ ਕਮਾਂਡੋ ਗੁਰਸੇਵਕ ਸਿੰਘ ਵੀ ਸਨ, ਜਿਨ੍ਹਾਂ ਦੇ ਵਿਆਹ ਨੂੰ ਸਿਰਫ 45 ਦਿਨ ਹੋਏ ਸਨ। ਜਵਾਨਾਂ ਦੀ ਸ਼ਹਾਦਤ ਨਾਲ ਸਾਰਾ ਦੇਸ਼ ਸੋਗ ਵਿੱਚ ਡੁੱਬ ਗਿਆ। ਸਰਕਾਰ ਇਸ ਹਮਲੇ ਲਈ ਜ਼ਿੰਮੇਵਾਰ ਹਰ ਅੱਤਵਾਦੀ ਨੂੰ ਬੇਨਕਾਬ ਕਰਨਾ ਚਾਹੁੰਦੀ ਸੀ। ਇਸ ਲਈ ਆਪਰੇਸ਼ਨ ਢਾਂਗੂ ਦੌਰਾਨ punjab ਪੁਲਿਸ ਨੇ ਐਸਪੀ ਸਲਵਿੰਦਰ ਸਿੰਘ, ਰਾਜੇਸ਼ ਤੇ ਮਦਨ ਗੋਪਾਲ ਤੋਂ ਪੁੱਛਗਿੱਛ ਕੀਤੀ। ਪੁਲਿਸ ਜਾਣਨਾ ਚਾਹੁੰਦੀ ਸੀ ਕਿ ਜਿਨ੍ਹਾਂ ਅੱਤਵਾਦੀਆਂ ਨੇ ਇਕਾਗਰ ਸਿੰਘ ਨੂੰ ਮਾਰਿਆ, ਉਹਨਾਂ ਨੇ ਸਲਵਿੰਦਰ ਸਿੰਘ ਨੂੰ ਇੰਨੀ ਆਸਾਨੀ ਨਾਲ ਕਿਵੇਂ ਛੱਡਤਾ। ਸਲਵਿੰਦਰ ਸਿੰਘ ਦੀ ਇਮੇਜ ਪੁਲਿਸ ਵਿੱਚ ਪਹਿਲਾਂ ਤੋਂ ਹੀ ਖਰਾਬ ਸੀ ਤੇ ਇੰਟਰੋਗੇਸ਼ਨ ਵਿੱਚ ਉਹਨਾਂ ਦੇ ਬਿਆਨ ਬਦਲਣ ਨਾਲ ਪੁਲਿਸ ਨੂੰ ਉਹਨਾਂ ਤੇ ਸ਼ੱਕ ਸੀ। ਹਾਲਾਂਕਿ ਬਾਅਦ ਵਿੱਚ ਉਹਨਾਂ ਨੂੰ ਇਸ ਹਮਲੇ ਤੋਂ ਕਲੀਨ ਚਿੱਟ ਦੇ ਦਿੱਤੀ ਗਈ। ਇਸ ਤੋਂ ਬਾਅਦ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ NIA ਨੇ ਜਾਂਚ ਸੰਭਾਲੀ। NIA ਨੂੰ pathankot Airbase ਦੇ ਵੈਸਟਰਨ ਸਾਈਡ ਤੋਂ ਫੈਂਸ ਕਟਰ, ਰੱਸੀਆਂ, ਟੋਪੀਆਂ ਤੇ ਗਲਵਜ਼ ਮਿਲੇ, ਜਿਨ੍ਹਾਂ ਦੇ ਸਹਾਰੇ ਅੱਤਵਾਦੀਆਂ ਨੇ ਘੁਸਪੈਠ ਕੀਤੀ। ਨਾਲੇ ਵਿੱਚ ਕੁਝ ਜੁੱਤੀਆਂ ਦੇ ਨਿਸ਼ਾਨ ਵੀ ਮਿਲੇ, ਜੋ ਮਾਰੇ ਗਏ ਅੱਤਵਾਦੀਆਂ ਦੀਆਂ ਜੁੱਤੀਆਂ ਨਾਲ ਮੇਲ ਖਾਂਦੇ ਸੀ। ਏਜੰਸੀਜ਼ ਨੇ ਅੱਤਵਾਦੀਆਂ ਦੀਆਂ ਕਾਲਸ ਟੈਪ ਕਰਕੇ ਪਤਾ ਲਾਇਆ ਕਿ ਸਾਰੇ ਅੱਤਵਾਦੀ ਪਾਕਿਸਤਾਨ ਤੋਂ ਆਏ ਸੀ। ਇਸ ਹਮਲੇ ਦੀ ਯੋਜਨਾ ਜੈਸ਼-ਏ-ਮੁਹੰਮਦ ਦੇ ਸਰਗਨਾ ਮੌਲਾਨਾ ਮਸੂਦ ਅਜ਼ਹਰ ਤੇ ਉਸ ਦੇ ਭਰਾ ਮੁਫਤੀ ਅਬਦੁਲ ਰਾਊਫ ਅਜ਼ਗਰ ਨੇ ਬਣਾਈ ਸੀ। ਹਮਲੇ ਦੌਰਾਨ ਕਾਸ਼ਿਫ ਜਾਨ ਪਾਕਿਸਤਾਨ ਤੋਂ ਉਹਨਾਂ ਨੂੰ ਗਾਈਡ ਕਰ ਰਿਹਾ ਸੀ। ਦੂਜੇ ਪਾਸੇ ਇਸ ਸਿਚੁਏਸ਼ਨ ਵਿੱਚ ਇੰਡੀਅਨ ਸਿਕਿਉਰਿਟੀ ਸਿਸਟਮ ਦੀ ਲਾਪਰਵਾਹੀ ਤੇ ਵੀ ਸਵਾਲ ਉੱਠੇ। ਹਮਲੇ ਤੋਂ ਪਹਿਲਾਂ pathankot Airbase ਦੀ ਸੁਰੱਖਿਆ ਕਮਜ਼ੋਰ ਸੀ। ਏਅਰਬੇਸ ਦੀ ਕੰਧ ਦੇ ਆਲੇ-ਦੁਆਲੇ ਗਸ਼ਤ ਲਈ ਕੋਈ ਸੜਕ ਨਹੀਂ ਸੀ ਤੇ ਕੰਧ ਕਈ ਥਾਵਾਂ ਤੇ ਸਿਵਿਲੀਅਨਸ ਦੇ ਮਕਾਨਾਂ ਨਾਲ ਜੁੜੀ ਹੋਈ ਸੀ। ਏਅਰਫੋਰਸ ਨੇ ਕਬਜ਼ੇ ਰੋਕਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਸੀ, ਜਿਸ ਕਰਕੇ ਅੱਤਵਾਦੀਆਂ ਲਈ ਵੱਡਾ ਹਮਲਾ ਪੋਸੀਬਲ ਸੀ। ਭਾਰਤ ਦੀਆਂ ਇੰਟੈਲੀਜੈਂਸ ਏਜੰਸੀਜ਼ ਕਈ ਮਹੀਨਿਆਂ ਤੋਂ ਵੱਡੇ ਅੱਤਵਾਦੀ ਹਮਲੇ ਦੀ ਸੰਭਾਵਨਾ ਜਤਾ ਰਹੀਆਂ ਸਨ। ਹਮਲੇ ਤੋਂ ਕੁਝ ਮਹੀਨੇ ਪਹਿਲਾਂ ਪਾਕਿਸਤਾਨੀ ਇੰਟੈਲੀਜੈਂਸ ਏਜੰਸੀ ISI ਦੇ ਕਈ ਏਜੰਟਸ ਭਾਰਤ ਵਿੱਚ ਅਰੈਸਟ ਕੀਤੇ ਗਏ ਸਨ। pathankot ਹਮਲੇ ਤੋਂ ਇੱਕ ਮਹੀਨਾ ਪਹਿਲਾਂ BSF ਦੇ ਹੈੱਡ ਕਾਂਸਟੇਬਲ ਅਬਦੁਲ ਰਸ਼ੀਦ ਨੂੰ ISI ਲਈ ਜਾਸੂਸੀ ਦੇ ਜੁਰਮ 'ਚ ਦਿੱਲੀ ਪੁਲਿਸ ਨੇ ਜੰਮੂ ਕਸ਼ਮੀਰ ਤੋਂ ਅਰੈਸਟ ਕੀਤਾ ਸੀ। ਅਬਦੁਲ ਰਸ਼ੀਦ ਤੇ ਉਹਦਾ ਰਿਲੇਟਿਵ ਕਫਾਇਤ ਉੱਲਾ ਖਾਨ ਕਈ ਮਹੀਨਿਆਂ ਤੋਂ ISI ਦੇ ਕੰਟੈਕਟ ਵਿੱਚ ਸੀਗੇ ਤੇ ਭਾਰਤੀ ਫੌਜ ਦੀ ਇੰਪੋਰਟੈਂਟ ਇਨਫੋਰਮੇਸ਼ਨ ਦੇ ਚੁੱਕੇ ਸਨ। ਹੋਰ ਵੀ ਕਈ ISI ਦੇ ਜਾਸੂਸ ਫੜੇ ਗਏ ਸੀ। ਇੱਕ ਸਾਲ ਵਿੱਚ ਇੰਨੇ ਵੱਡੇ ਸਕੇਲ ਤੇ ISI ਏਜੰਟਾਂ ਦੇ ਫੜੇ ਜਾਣ ਨਾਲ ਸਪਸ਼ਟ ਸੀਗਾ ਕਿ Pakistan based terrorist organisations Indian airbases ਤੇ ਵੱਡਾ ਹਮਲਾ ਪਲਾਨ ਕਰ ਰਹੀਆਂ ਸਨ। ਹਮਲੇ ਤੋਂ ਪਹਿਲਾਂ ਇੰਡੀਅਨ ਡਿਫੈਂਸ ਫੋਰਸਸ ਕੋਲ ਐਸਪੀ ਸਲਵਿੰਦਰ ਸਿੰਘ ਤੇ ਰਜੇਸ਼ ਵਰਮਾ ਦੀ ਗਵਾਹੀ ਤੋਂ ਲੈ ਕੇ ਉਹਨਾਂ ਦੀ ਕਾਰ ਦੇ ਏਅਰਬੇਸ ਤੋਂ 500 ਮੀਟਰ ਦੇ ਘੇਰੇ ਵਿੱਚ ਖੜੀ ਹੋਣ ਤੱਕ ਕਈ ਜਾਣਕਾਰੀਆਂ ਸਨ। ਫਿਰ ਵੀ ਅੱਤਵਾਦੀ ਏਅਰਬੇਸ ਦੀ ਸੁਰੱਖਿਆ ਵਿੱਚ ਸੰਨ ਲਾ ਕੇ ਵੜਨ ਵਿੱਚ ਸਫਲ ਹੋ ਗਏ। ਬਾਅਦ ਵਿੱਚ ਮਿਨਿਸਟਰੀ ਆਫ ਹੋਮ ਅਫੇਅਰਸ ਨੇ ਇਸ ਹਮਲੇ ਦੀ ਜਾਂਚ ਲਈ ਇੱਕ ਸਟੈਂਡਿੰਗ ਕਮੇਟੀ ਬਣਾਈ। ਕਮੇਟੀ ਨੇ ਏਅਰਬੇਸ ਦਾ ਦੌਰਾ ਕਰਕੇ ਆਪਣੀ ਰਿਪੋਰਟ ਵਿੱਚ ਇੰਡੀਅਨ ਡਿਫੈਂਸ ਫੋਰਸਸ ਦੀ ਲਾਪਰਵਾਹੀ ਦੀ ਝਾੜ ਝੰਬ ਕੀਤੀ। ਕਮੇਟੀ ਦਾ ਕਹਿਣਾ ਸੀਗਾ ਵੀ ਜੇ ਸੈਂਟਰ ਨੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਲਿਆ ਹੁੰਦਾ ਤੇ ਇੰਟੈਲੀਜੈਂਸ ਏਜੰਸੀਜ਼ ਨੇ ਸਹੀ ਤਰੀਕੇ ਨਾਲ ਕੰਮ ਕੀਤਾ ਹੁੰਦਾ, ਤਾਂ ਅੱਤਵਾਦੀ ਏਅਰਬੇਸ ਵਿੱਚ ਵੜ ਹੀ ਨਹੀਂ ਸਕਦੇ ਸਨ। ਕਮੇਟੀ ਨੇ ਕਿਹਾ ਕਿ ਇੰਨੇ ਟੈਰਰ ਅਲਰਟਸ ਦੇ ਬਾਵਜੂਦ ਅੱਤਵਾਦੀਆਂ ਦਾ ਏਅਰਬੇਸ ਵਿੱਚ ਵੜਨਾ ਤੇ ਗੋਲੀਬਾਰੀ ਕਰਨਾ ਇੰਟੈਲੀਜੈਂਸ ਏਜੰਸੀਜ਼ ਤੇ ਸਿਕਿਉਰਿਟੀ ਫੋਰਸਸ ਵਿਚਕਾਰ ਲੈਕ ਆਫ ਕੋਆਰਡੀਨੇਸ਼ਨ ਨੂੰ ਦਰਸਾਉਂਦਾ ਹੈ। ਸਿਕਿਉਰਿਟੀ ਏਜੰਸੀਜ਼ ਨਾ ਤਾਂ ਸਮੇਂ ਸਿਰ ਖਤਰੇ ਨੂੰ ਭਾਂਪ ਸਕੀਆਂ ਤੇ ਨਾ ਹੀ ਤੇਜ਼ੀ ਨਾਲ ਐਕਸ਼ਨ ਲੈ ਸਕੀਆਂ।
ਹਾਲਾਂਕਿ ਅੱਤਵਾਦੀਆਂ ਦੇ ਏਅਰਬੇਸ ਵਿੱਚ ਵੜਨ ਤੋਂ ਬਾਅਦ ਭਾਰਤੀ ਜਵਾਨਾਂ ਨੇ ਉਹਨਾਂ ਦਾ ਡਟ ਕੇ ਸਾਹਮਣਾ ਕੀਤਾ। ਜਵਾਨਾਂ ਕਰਕੇ ਜੈਸ਼-ਏ-ਮੁਹੰਮਦ ਦੇ ਅੱਤਵਾਦੀ ਟੈਕਨੀਕਲ ਏਰੀਆ ਤੱਕ ਨਹੀਂ ਪਹੁੰਚ ਸਕੇ। ਇਸ ਨਾਲ ਏਅਰਫੋਰਸ ਦਾ ਵੱਡਾ ਨੁਕਸਾਨ ਟਲ ਗਿਆ। ਜੈਸ਼-ਏ-ਮੁਹੰਮਦ ਦਾ ਮਕਸਦ ਭਾਵੇਂ ਨਾਕਾਮ ਰਿਹਾ, ਪਰ ਉਹ ਭਾਰਤ ਤੇ ਪਾਕਿਸਤਾਨ ਵਿਚਕਾਰ ਦਰਾਰ ਚਾਹੁੰਦਾ ਸੀ, ਜੋ ਇਸ ਹਮਲੇ ਤੋਂ ਬਾਅਦ ਮੁੜ ਬਣ ਗਈ। ਜੈਸ਼ ਇੱਥੇ ਨਹੀਂ ਰੁਕਿਆ। ਹਮਲੇ ਦੇ 8 ਮਹੀਨਿਆਂ ਬਾਅਦ ਉਰੀ ਅਟੈਕ ਤੇ ਲਗਭਗ 3 ਸਾਲ ਬਾਅਦ ਪੁਲਵਾਮਾ ਅਟੈਕ ਨੂੰ ਅੰਜਾਮ ਦੇ ਕੇ ਉਸਨੇ ਦੋਹਾਂ ਦੇਸ਼ਾਂ ਵਿਚਕਾਰ ਤਣਾਅ ਦੀ ਡੂੰਘੀ ਖਾਈ ਖੋਦ ਦਿੱਤੀ। ਸੋ ਦੋਸਤੋ, ਇਹ ਸੀ ਪਠਾਨਕੋਟ Airbase ਹਮਲੇ ਦੀ ਪੂਰੀ ਦਾਸਤਾਨ। ਤੁਹਾਡੇ ਕੀ ਵਿਚਾਰ ਹਨ ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰਾਂ ਨੂੰ ਵੀ ਇਸ ਜਾਣਕਾਰੀ ਬਾਰੇ ਪਤਾ ਲੱਗ ਸਕੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਬਸਕ੍ਰਾਈਬ ਕਰ ਲਓ ਸਾਡਾ ਚੈਨਲ। ਧੰਨਵਾਦ।